ਐਨਆਰਆਈ ਵੀ ਨਾਲ ਜੁੜੇ ਹੋ ਤੁਸੀਂ ਮੈਂ ਸਤਨਾਬ ਸਿੰਘ ਵਿਟੋਈ ਵੱਡੀ ਖਬਰ ਸੁਖਪਾਲ ਸਿੰਘ ਖੈਰਾ ਨਾਲ ਜੁੜੀ ਹੋਈ ਆ ਸੁਖਪਾਲ ਸਿੰਘ ਖੈਰਾ ਨੂੰ ਵੱਡੀ ਰਾਹਤ ਮਿਲੀ ਆ ਤਾਂ ਈਡੀ ਦੇ ਮਾਮਲੇ ਵਿੱਚ ਸੁਪਰੀਮ ਨੇ ਵੱਡਾ ਫੈਸਲਾ ਸੁਣਾਇਆ ਜਿੱਥੇ ਕਿ ਇੱਕ ਪਾਸੇ ਈਡੀ ਦੀ ਤਲਵਾਰ ਆ ਜਿਹੜੀ ਸੁਖਪਾਲ ਸਿੰਘ ਖੈਰਾ ਤੇ ਲੜਕ ਰਹੀ ਸੀ ਅਤੇ ਸੁਖਪਾਲ ਸਿੰਘ ਖੈਰਾ ਨੂੰ ਗ੍ਰਿਫਤਾਰ ਤੱਕ ਕਰਿਆ ਜਾਂਦਾ ਈਡੀ ਵੱਲੋਂ ਅਤੇ ਕਈ ਦੋਸ਼ ਆ ਜਿਹੜੇ ਉਹ ਲੱਗਦੇ ਆ ਅਤੇ ਉਸੇ ਦੇ ਚੱਲਦੇ ਆ ਸੁਪਰੀਆ ਹਾਈ ਕੋਰਟ ਇਹ ਮਾਮਲਾ ਪਹੁੰਚਦਾ ਤੇ ਮਾਨਯੋਗ ਹਾਈ ਕੋਰਟ ਉਸ ਸਮੇਂ ਜਮਾਨਤ ਦਿੰਦਾ ਤੇ ਖਾਸ ਕਰਕੇ ਜੇਲ੍ਹ ਵਿੱਚ ਬੈਠ ਕੇ ਹੀ ਸੁਪਰੀਆ ਜਿਹੜੇ ਆ ਸੰਪਾਲ ਸਿੰਘ ਖੈਰਾ ਉਹ ਚੋਣ ਲੜਦੇ ਨੇ ਤੇ ਵੱਡੀ ਜਿੱਤ ਦਰਜ ਕਰਦੇ ਆ ਤਾਂ ਉਧਰ ਹਾਈ ਕੋਰਟ ਵੱਲੋਂ ਬਾਅਦ ਵਿੱਚ ਜਿਹੜੇ ਆ ਜਮਾਨਤ ਤੱਕ ਮਿਲਦੀ ਹੈ ਤਾਂ ਇਸੇ ਜਮਾਨਤ ਨੂੰ ਸੁਪਰੀਮ ਕੋਰਟ ਵਿੱਚ ਚੁਣੌਤੀ ਦਿੱਤੀ ਗਈ ਸੀ ਈਡੀ ਵੱਲੋਂ ਤਾਂ ਹੁਣ ਉਸ ਤੇ ਅੱਜ ਸੁਣਵਾਈ ਹੋਈ ਹੈ ਤਾਂ ਸੁਪਰੀਮ ਕੋਰਟ ਨੇ ਵੱਡਾ ਫੈਸਲਾ ਸੁਣਾੰਦੇ ਆ ਹੋਇਆ ਅਪੀਲ ਨੂੰ ਖਾਰਜ ਕਰ ਦਿੱਤਾ ਤਾਂ ਸੁਪਾਲ ਸਿੰਘ ਖੈਰਾ ਦੇ ਹੱਕ ਵਿੱਚ ਵੱਡਾ ਫੈਸਲਾ ਸੁਪਰੀਮ ਕੋਰਟ ਦਾ ਆਇਆ ਤੇ ਸੁਪਰੀਮ ਕੋਰਟ ਨੇ ਈਡੀ ਦੀ ਅਪੀਲ ਹੈ ਜਿਹੜੀ ਖਾਰਜ ਕਰ ਦਿੱਤੀ ਹੈ ਜ਼ਮਾਨਤ ਰੱਦ ਕਰਨ ਦੀ ਅਪੀਲ ਦਾਇਰ ਕੀਤੀ ਗਈ ਸੀ ਸੁਪਰੀਮ ਕੋਰਟ ਚ ਇੱਕ ਵਾਰ ਫਿਰ ਦੱਸ ਦਿੰਨੇ ਆ ਕਿ ਸੁਪਾਲ ਸਿੰਘ ਖੈਰਾ ਦੇ ਖਿਲਾਫ ਈਡੀ ਵੱਲੋਂ ਜੋ ਹਾਈ ਕੋਰਟ ਦਾ ਫੈਸਲਾ ਆਇਆ ਸੀ ਸੁਪਾਲ ਸਿੰਘ ਖੈਰਾ ਦੇ ਹੱਕ ਵਿੱਚ ਜ਼ਮਾਨਤ ਜਿਹੜੀ ਆ ਮਿਲਦੀ ਹੈ ਸੁਪਾਲ ਸਿੰਘ ਖੈਰਾ ਨੂੰ ਤਾਂ ਉਸ ਨੂੰ ਲੈ ਕੇ ਈਡੀ ਸੁਪਰੀਮ ਕੋਰਟ ਪਹੁੰਚਦਾ ਹੈ ਤੇ ਆ ਸੁਪਰੀਮ ਕੋਰਟ ਜਾ ਕੇ ਈਡੀ ਮੰਗ ਕਰਦੀ ਆ ਕਿ ਜੋ ਸੁਖਪਾਲ ਸਿੰਘ ਖੈਰਾ ਦੀ ਜ਼ਮਾਨਤ ਗਲਤ ਹੋਈ ਆ ਤੇ ਜ਼ਮਾਨਤ ਰੱਦ ਕੀਤੀ ਜਾਵੇ ਪਰ ਉਧਰ ਸੁਪਰੀਮ ਕੋਰਟ ਨੇ ਈਡੀ ਦੀ ਹੀ ਅਪੀਲ ਨੂੰ ਖਾਰਜ ਕਰ ਦਿੱਤਾ ਹੈ ਤਾਂ ਕਿਤੇ ਨਾ ਕਿਤੇ ਵੱਡੀ ਰਾਹਤ ਆ ਜਿਹੜੀ ਉਹ ਸੁਖਪਾਲ ਸਿੰਘ ਖੈਰਾ ਨੂੰ ਮਿਲੀ ਆ ਤੇ ਸੁਖਪਾਲ ਸਿੰਘ ਖੈਰਾ ਅਕਸਰ ਵਿਵਾਖ ਹੋ ਕੇ ਮੁੱਦੇ ਚੱਕਦੇ ਨੇ ਤੇ ਪੰਜਾਬ ਦੇ ਹਰ ਇੱਕ ਮੁੱਦੇ ਤੇ ਭਾਵੇਂ ਕੋਈ ਵੀ ਸਰਕਾਰ ਆ ਉਸ ਨੂੰ ਘੇਰ ਦੇ ਨਜ਼ਰ ਆਉਂਦੇ ਨੇ ਤਾਂ ਹੁਣ ਸੁਪਰੀਮ ਕੋਰਟ ਨੇ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਰਾਹਤ ਦਿੱਤੀ ਹੈ ਤੇ ਸੁਪਰੀਮ ਕੋਰਟ ਨੇ ਈਡੀ ਦੀ ਅਪੀਲ ਹੈ ਜਿਹੜੀ ਉਹ ਖਾਰਜ ਕਰ ਦਿੱਤੀ ਆ ਇਸ ਸਬੰਧੀ ਉਸ ਪਾਸੇ ਖੈਰਾ ਨੇ ਜਾਣਕਾਰੀ ਵੀ ਦਿੱਤੀ ਆ ਕੀ ਕੁਝ ਕਿਹਾ ਉਹ ਤੁਹਾਨੂੰ ਸੁਣਾ ਦਿੰਨੇ ਆ ਦੋਸਤੋ ਅੱਜ ਮੈਂ ਤੁਹਾਡੇ ਨਾਲ ਇੱਕ ਖੁਸ਼ਖਬਰੀ ਸਾਂਝੀ ਕਰਨੀ ਸੀ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਤੇ ਸਾਰੀ ਦੁਨੀਆ 'ਚ ਬੈਠੇ ਚੰਗੇ ਜਿਹੜੇ ਸਾਡੇ ਹਮਦਰਦ ਨੇ ਉਹਨਾਂ ਦੀਆਂ ਅਰਦਾਸਾਂ ਨਾਲ ਅੱਜ ਔਨਰੇਬਲ ਸੁਪਰੀਮ ਕੋਰਟ ਆਫ ਇੰਡੀਆ ਨੇ ED ਦੀ ਉਹ ਐਪਲੀਕੇਸ਼ਨ ਰੱਦ ਕੀਤੀ ਹੈ ਜਿਸ ਵਿੱਚ ED ਮੇਰੀ bail ਕੈਨਸਲ ਕਰਾਉਣ ਵਾਸਤੇ ਆਈ ਹੋਵੇਗੀ ਤੁਹਾਨੂੰ ਸਭ ਨੂੰ ਯਾਦ ਹੈ ਕਿ 2021 ਵਿੱਚ ਮੇਰਾ ਕਰ ਰੇਟ ਕੀਤਾ ਸੀ ED ਨੇ ਔਰ ਇਲੈਕਸ਼ਨ ਤੋਂ ਪਹਿਲਾਂ ਨਵੰਬਰ 2021 ਵਿੱਚ ਮੈਨੂੰ ਅਰੈਸਟ ਕਰਕੇ ਪਟਿਆਲੇ ਜੇਲ੍ਹ ਭੇਜਤਾ ਸੀ ਬਾਅਦ ਵਿੱਚ ਆਨਰੇਬਲ ਹਾਈ ਕੋਰਟ ਨੇ ਮੈਨੂੰ ਉਹਦੇ ਵਿੱਚ ਰੈਗੂਲਰ bail ਦਿੱਤੀ ਸੀ ਔਰ ਉਦੋਂ ਦੇ ED ਦੇ ਕੋਸ਼ਿਸ਼ਾਂ ਸੀ ਕਿ ਕਿਸੇ ਤਰੀਕੇ ਨਾਲ bail ਕੈਨਸਲ ਕਰਾ ਕੇ ਮੈਨੂੰ ਦੁਬਾਰਾ ਜੇਲ੍ਹ ਭੇਜਿਆ ਜਾਵੇ ਲੇਕਿਨ ਉਹ ਕਹਿੰਦੇ ਕਿ ਸੱਚ ਦੇ ਵਿੱਚ ਬਹੁਤ ਤਾਕਤ ਹੁੰਦੀ ਹੈ ਮੈਂ ਕੁਝ ਜ਼ਿੰਦਗੀ ਚ ਗਲਤ ਕੰਮ ਨਹੀਂ ਕੀਤਾ ਨਾਲੇ ਸਾਡੇ ਵਰਗੇ ਸਾਧਾਰਨ ਆਦਮੀ ਜਿਹੜੇ ਖੇਤੀ ਵਗੈਰਾ ਕਰਦੇ ਨੇ ਉਹਦੇ ਚ ਈਡੀ ਨੇ ਸਾਡੇ ਖਿਲਾਫ ਕੀ ਲੱਭ ਲੈਣਾ ਸੀ ਇੱਥੇ ਤਾਂ ਕਰੋੜਾ ਅਰਬਾ ਲੁੱਟਣ ਵਾਲੇ ਬੜੇ ਵੱਡੇ ਵੱਡੇ ਮਗਰਮਾ ਚ ਬੈਠੇ ਨੇ ਈਡੀ ਨੂੰ ਮੈਂ ਬੇਨਤੀ ਕਰੂੰਗਾ ਕਿ ਇਦਾਂ ਦੇ ਬੰਦਿਆਂ ਦੇ ਮਗਰ ਜਾ ਕੇ ਉਹਨਾਂ ਦੇ ਕਰੋ ਦੂਸਰਾ ਕਿ ਜਿਹੜਾ ਭਗਵੰਤ ਮਾਨ ਨੇ ਮੇਰੇ ਤੇ ਐਨਡੀਪੀਐਸ ਕੇਸ ਲੱਜ ਕੀਤਾ ਸੀਗਾ ਉਹਦੇ ਵਿੱਚ ਵੀ ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਹੋ ਕਿ ਸੁਪਰੀਮ ਕੋਰਟ ਆਫ ਇੰਡੀਆ ਨੇ ਫਾਜ਼ਿਲਕਾ ਅਦਾਲਤ ਵਿੱਚ ਟ੍ਰਾਇਲ ਪ੍ਰੋਸੀਡਿੰਗਸ ਕੋਰਟ ਦੀ ਕਾਰਵਾਈ ਤੇ ਰੋਕ ਲਾਈ ਹੋਈ ਆ ਪਿਛਲੇ ਤਕਰੀਬਨ 8-9 ਮਹੀਨਿਆਂ ਤੋਂ ਔਰ ਅਸੀਂ ਉਹਦੇ ਚ ਕੁਐਸਚਨ ਮੰਗ ਰਹੇ ਕਿ ਜਿਹੜਾ ਇਹ ਪਰਚਾ ਹੈ ਸਰਾਸਰ ਝੂਠਾ ਬਦਲਾਖੋਰੀ ਦਾ ਹੈ ਜਿਵੇਂ ਕਿ ਹੁਣ ਬਹੁਤ ਸਾਰੇ ਕਾਂਗਰਸ ਦੇ ਲੀਡਰਸ ਦੇ ਜਿਹੜੇ ਮੁਕਦਮੇ ਸੀ ਉਹ ਆਨਰੇਬਲ ਹਾਈ ਕੋਰਟ ਨੇ ਕੁਐਸਚ ਕਰਤੇ ਰੱਦ ਕਰਤੇ ਅਸੀਂ ਸੁਪਰੀਮ ਕੋਰਟ ਗਏ ਹੋਏ ਆ ਫੈਬਰੂਰੀ ਮਹੀਨੇ ਦੇ ਪਹਿਲੇ ਹਫਤੇ ਵਿੱਚ ਮੇਰੀ ਸੁਪਰੀਮ ਕੋਰਟ ਤਰੀਕ ਹੈ ਮੈਂ ਤੁਹਾਡੀਆਂ ਅਰਦਾਸਾਂ ਫਿਰ ਮੰਗਦਾ ਵਾਂ ਔਰ ਪਰਮਾਤਮਾ ਦਾ ਵੀ ਅਸ਼ੀਰਵਾਦ ਮੰਗਦਾ ਔਰ ਕਿਉਂਕਿ ਮੈਂ ਬੇਗੁਨਾਹ ਮੈਂ ਕੁਝ ਗਲਤ ਨਹੀਂ ਕੀਤਾ ਮੈਨੂੰ ਪੂਰਨ ਆਸ ਹੈ ਕਿ ਅਸੀਂ ਇਸ ਮੁਕਦਮੇ ਚੋਂ ਵੀ ਬਿਲਕੁਲ ਬੇਗਨਾ ਹੋ ਕੇ ਬਾਹਰ ਨਿਕਲਾਂਗੇ ਔਰ ਸਾਡੀ ਇੱਜ਼ਤ ਜਿਹੜੀ ਬਰਕਰਾਰ ਰਹੇਗੀ ਨਾਲ ਨਾਲ ਅੱਜ ਤੁਸੀਂ ਸਵੇਰੇ ਸੁਣਿਆ ਕਿ ਅਰਵਿੰਦ ਕੇਜਰੀਵਾਲ ਨੂੰ ਈਡੀ ਵੱਲੋਂ ਪ੍ਰੋਸੀਕਿਊਟ ਕਰਨ ਦੀ ਕੇਂਦਰ ਸਰਕਾਰ ਨੇ ਸੈਂਕਸ਼ਨ ਦਿੱਤੀ ਮੈਂ ਬਹੁਤ ਵਾਰ ਪਹਿਲਾਂ ਕਿਹਾ ਕਿ ਜੋ ਬੀਜੋਂਗੇ ਉਹੀ ਵੱਡੋਂਗੇ ਤੁਸੀਂ ਕਈ ਵਾਰ ਦੂਸਰੇ ਦਾ ਜਦੋਂ ਬੁਰਾ ਕਰਦੇ ਹੋ ਕੁਦਰਤ ਵਾਹਿਗੁਰੂ ਤੁਹਾਡੇ ਤੇ ਉਹੀ ਗੱਲਾਂ ਫਿਰ ਲਾਗੂ ਕਰਦਾ ਅੱਜ ਅਰਵਿੰਦ ਕੇਜਰੀਵਾਲ ਤੇ ਉਹਨਾਂ ਦੇ ਸਮੁੱਚੀ ਲੀਡਰਸ਼ਿਪ ਸੈਂਕੜੇ ਕਰੋੜਾਂ ਦੇ ਸ਼ਰਾਬ ਦੇ ਘਟਾਲੇ ਵਿੱਚ ਜੇਲ੍ਹਾਂ ਵੀ ਕੱਟੀਆਂ ਨੇ ਤੇ ਹੁਣ ਈਡੀਓ ਦੀ ਕਾਰਵਾਈ ਕਰੂਗੀ ਔਰ ਇਸ ਤੋਂ ਇਲਾਵਾ ਜਿਹੜਾ ਸ਼ੀਸ਼ਪਹਿਲ ਦਾ ਜੋ ਖਰਚ ਕੀਤਾ ਉਹ ਤੁਸੀਂ ਦੇਖਿਆ ਕਿ ਕੈਕ ਦੀ ਰਿਪੋਰਟ ਨਹੀਂ ਕੀਤਾ ਸੋ ਕਦੇ ਵੀ ਕਿਸੇ ਦਾ ਬੁਰਾ ਮਤ ਸੋਚੋ ਔਰ ਖਾਸ ਤੌਰ ਤੇ ਜਦੋਂ ਤੁਹਾਡੇ ਕੋਲ ਸੱਤਾ ਹੋਵੇ ਉਹਦਾ ਉਹ ਸੱਤਾ ਦਾ ਦੁਰਉਪਯੋਗ ਮਤ ਕਰੋ ਇਹ ਭਗਵੰਤਾਨ ਵਾਸਤੇ ਵੀ ਲੈਸਨ ਹੈ ਕਿਉਂਕਿ ਸੱਤਾ ਸਦਾ ਕਿਸੇ ਕੋ ਨਹੀਂ ਰਹਿੰਦੀ ਔਰ ਨਾਲ ਮੈਂ ਇਹ ਵੀ ਕਹਿਣਾ ਚਾਹਣਾ ਵਾ ਕਿ ਇੱਕ ਪਾਸੇ ਬੀਜੇਪੀ ਨੂੰ ਰੋਜ਼ ਕਹਿੰਦਾ ਅਰਵਿੰਦ ਕੇਜਰੀਵਾਲ ਤੇ ਸਾਰੀ तमाम ਲੀਡਰਸ਼ਿਪ ਕੇ ਈਡੀ ਤੇ ਸੀਬੀਆਈ ਦਾ ਦੁਰਉਪਯੋਗ ਕਰ ਰਿਹਾ ਕੀ ਪੰਜਾਬ ਦੇ ਵਿੱਚ ਤੁਸੀਂ ਪੰਜਾਬ ਦੇ ਵਿੱਚ ਆਪਣੇ ਵਿਰੋਧੀਆਂ ਦੇ ਖਿਲਾਫ ਸਮੇਤ ਮੇਰੇ ਖਤਰਨਾਕ ਕੇਸ ਬਣਾ ਕੇ ਉਹਨਾਂ ਨੂੰ ਜੇਲਾ ਵਿੱਚ ਨਹੀਂ ਸੁਟਿਆ ਤੇ ਫਿਰ ਤੁਹਾਡੇ ਤੇ ਬੀਜੇਪੀ ਦੇ ਵਿੱਚ ਕੀ ਅੰਤਰ ਆ ਤੁਸੀਂ ਕਹਿੰਦੇ ਮੀਡੀਆ ਨੇ ਮੀਡੀਆ ਨੂੰ ਕੰਟਰੋਲ ਕੀਤਾ ਬੀਜੇਪੀ ਨੇ ਉੱਥੇ ਗੋਦੀ ਮੀਡੀਆ ਬਣਾਤਾ ਤੇ ਕੀ ਪੰਜਾਬ ਦੇ ਵਿੱਚ ਤੁਸੀਂ ਮੀਡੀਆ ਨੂੰ ਕੰਟਰੋਲ ਨਹੀਂ ਕੀਤਾ ਸੋ ਇਹ ਸੱਚੀਆਂ ਪੱਕੀਆਂ ਜਿਹੀਆਂ ਗੱਲਾਂ ਲੇਕਿਨ ਅੰਤ ਵਿੱਚ ਮੈਂ ਫਿਰ ਇੱਕ ਵਾਰ ਉਹਦਾ ਪਰਮਾਤਮਾ ਦਾ ਵਾਹਿਗੁਰੂ ਦਾ ਕੁਦਰਤ ਦਾ ਬਹੁਤ ਬਹੁਤ ਰਿਣੀ ਆ ਕਿ ਮੈਨੂੰ ਉਹਨਾਂ ਨੇ ਅੱਜ ਵਾਲੇ ਸੁਪਰੀਮ ਕੋਰਟ ਦੇ ਮਸਲੇ 'ਚ ਬਹੁਤ ਵੱਡੀ ਰਾਹਤ ਦਵਾਈ ਆ ਔਰ ਤੁਹਾਡਾ ਸਾਰਿਆਂ ਦਾ ਵੀ ਮੈਂ ਬਹੁਤ ਸ਼ੁਕਰੀਆ ਕਰਦਾ ਪੰਜਾਬ 'ਚ ਪੰਜਾਬੀ ਜਿੱਥੇ ਸਾਰੀ ਦੁਨੀਆ 'ਚ ਬੈਠੇ ਕਿ ਤੁਹਾਡੀਆਂ ਸ਼ੁਭ ਕਾਮਨਾਵਾਂ ਤੇ ਅਰਦਾਸਾਂ ਦੀ ਬਦੌਲਤ ਅਸੀਂ ਜੀਂਦੇ ਆ ਤੇ ਮੈਂ ਧੰਨਵਾਦ ਆਪਣੇ ਵਕੀਲਾਂ ਦਾ ਵੀ ਕਰਦਾ ਕਿ ਜਿਨ੍ਹਾਂ ਨੇ ਵਿਚਾਰਿਆਂ ਨੇ ਮੇਰੇ ਵਾਸਤੇ ਦਿਨ ਰਾਤ ਕਰਕੇ ਔਰ ਮੈਂ ਤਾਂ ਕੋਈ ਇਦਾਂ ਦੇ ਸਾਧਨ ਵੀ ਨਹੀਂ ਅਸੀਂ ਕਰੋੜਾ ਰੁਪਏ ਖਰਚ ਵੀ ਨਹੀਂ ਸਕਦੇ ਇਹਨਾਂ ਕੇਸਾਂ ਤੇ ਉਹਨਾਂ ਨੇ ਵੀ ਮੇਰੀ ਬੜੀ ਅਮਦਦ ਕੀਤੀ ਮੇਰੇ ਆਪਣੇ بیٹے ਮਹਤਾਬ ਸਿੰਘ ਖੇੜਾ ਨੇ ਵੀ ਐਡਵੋਕੇਟ ਵੀ ਹਨ ਲੇਕਿਨ ਉਹਨੇ ਵੀ ਮੇਰੀ ਕੱਲੀ-ਕੱਲੀ ਗੱਲ ਦੀ ਪੈਰਵਾਈ ਕਰਕੇ ਕਾਨੂੰਨੀ ਤੌਰ ਤੇ ਵੀ ਮੇਰਾ ਬਚਾ ਕੀਤਾ ਤੇ ਸਿਆਸੀ ਤੌਰ ਤੇ ਵੀ ਜਦੋਂ ਮੈਨੂੰ ਕਿਤੇ ਫੜ ਕੇ ਅੰਦਰ ਦੇ ਦਿੰਦੇ ਨੇ ਉਹ ਤੁਹਾਡੇ ਆਸ਼ੀਰਵਾਦ ਦੇ ਨਾਲ ਮਹਤਾਬ ਸਿੰਘ ਖੇੜਾ ਨੇ ਸਾਡੀ ਕੌਨਸਟਿਟੂਐਂਸੀ ਹਲਕਾ ਪੁਲਾਥਲੂਮੀ ਬਹੁਤ ਸੰਭ ਕੇ ਰੱਖਿਆ ਤੇ ਮੈਂ ਪੁਲਾਥਵਾਲਿਆਂ ਦਾ ਵੀ ਰਿਣੀ ਆ ਕਿ ਜੋ ਵੀ ਮੇਰੀ ਆਵਾਜ਼ ਆ ਉਹ ਤੁਹਾਡੀ ਸਾਰਿਆਂ ਦੀ ਬਦੌਲਤ ਆ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ